ਲੁਧਿਆਣਾ ਦੇ ਰਿਜ਼ੋਰਟ ਦੇ ਵਿੱਚ ਦੇਰ ਰਾਤ ਨੂੰ ਵਿਵਾਹ ਸਮਾਗਮ ਵਿੱਚ ਗੋਲੀਆਂ ਚੱਲੀਆਂ। ਸਾਡੇ ਨਾਲ ਵਿਵਾਹ ਸਮਾਗਮ ਵਿੱਚ ਮੌਜੂਦ ਦੁੱਲਾ ਖੁਦ ਮੌਜੂਦ ਆ, ਉਹਨਾਂ ਕੋਲ ਜਾਣਦੇ ਆ ਕਿ ਕੀ ਸਾਰਾ ਮਾਮਲਾ ਸੀ। ਵਰਿੰਦਰ ਜੀ, ਕੀ ਮਾਮਲਾ ਸੀਗਾ, ਕਿਸ ਤਰ੍ਹਾਂ ਇਹ ਸਾਰਾ ਹਾਦਸਾ ਵਾਪਰਿਆ?
ਭਾਜੀ ਪਤਾ ਹੀ ਨਹੀਂ ਕੀ ਹੋਇਆ, ਮੈਂ ਅਸੀਂ ਤਾਂ ਹਾਲੇ ਐਂਟਰ ਹੋਏ ਹਾਂ, ਮਿਲਣੀਆਂ ਚੱਲਦੀਆਂ ਪਈਆਂ, ਬਾਹਰੋਂ ਕੋਈ 8-9 ਜਣੇ ਹੋਏ ਨੇ ਤੇ ਕੀ ਹੋ ਗਿਆ ਸਮਝ ਹੀ ਨਹੀਂ ਆਈ ਜੀ।
ਵਿਵਾਹ ਦੇ ਵਿੱਚ ਕਿੰਨੇ ਲੋਕ ਮੌਜੂਦ ਸੀਗੇ ਜਿਸ ਸਮੇਂ ਇਹ ਸਾਰਾ ਹਾਦਸਾ ਵਾਪਰਿਆ?
ਭਾਜੀ 500-600 ਬੰਦਾ, 400-500 ਬੰਦਾ ਹੋਣਾ ਜੀ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਜੀ ਇਹ ਸਾਰੀ?
ਭਾਜੀ ਪਤਾ ਹੀ ਨਹੀਂ, ਅਸੀਂ ਤਾਂ 11:30 12 ਵਜੇ ਐਂਟਰ ਹੁੰਦੇ ਪਏ ਹਾਂ ਹਾਲੇ ਜੀ।
ਅੱਛਾ, ਬਰਾਤ ਐਂਟਰ ਹੋ ਰਹੀ ਸੀ।
ਬਰਾਤ ਐਂਟਰ ਹੋਈ ਹੈ ਹਾਲੇ ਤਾਂ, ਮੈਂ ਅੰਦਰ ਬਸ ਸਟੇਜ 'ਤੇ ਹਾਲੇ ਤੱਕ ਪਹੁੰਚਿਆ ਹੀ ਨਹੀਂ ਜੀ।
ਹੂੰ।
ਤੇ ਭੱਜੜੋਂ ਪੈ ਗਈਆਂ, ਘਰਦਿਆਂ ਨੇ ਸਟੇਜ ਦੇ ਥੱਲੇ ਵਾੜਤਾ ਜੀ ਮੈਨੂੰ।
ਹੂੰ।
ਤੇ ਬਾਹਰੋਂ ਫੈਰਾਂ ਦੀ ਆਵਾਜ਼ ਹੀ ਸੁਣਦੇ ਰਹੇ ਹਾਂ ਜੀ।
ਅੱਛਾ, ਤੁਸੀਂ ਜਿਸ ਸਮੇਂ ਹਾਦਸਾ ਹੋਇਆ ਤੁਸੀਂ ਹਾਲੇ ਰਿਜ਼ੋਰਟ ਦੇ ਅੰਦਰ ਨਹੀਂ ਵੜੇ ਸੀ?
ਨਹੀਂ, ਅੰਦਰ ਆ ਗਏ ਸੀ ਜੀ, ਬਸ ਜਿੱਦਾਂ ਅੰਦਰ ਸਟੇਜ ਵੱਲ ਨੂੰ ਜਾਂਦੇ ਪਏ ਸੀ।
ਠੀਕ ਹੈ।
ਬਾਹਰੋਂ ਕੋਈ 5-7 ਜਣੇ ਭੱਜਦੇ ਆਏ ਨੇ, ਬਸ ਕਰਕੇ ਨਾਲ ਹੀ ਭੱਜਦੇ ਵਾਪਸ ਚਲੇ ਗਏ ਨੇ।
ਹੂੰ।
ਸਮਝ ਹੀ ਨਹੀਂ ਕੌਣ ਸੀ ਕੌਣ ਸੀ, ਇਹ ਵੀ ਨਹੀਂ ਪਤਾ ਜੀ।
ਤੇ ਜਦੋਂ ਉਹ ਜਿਹੜੇ ਲੋਕ ਸੀਗੇ ਜਿਨ੍ਹਾਂ ਵੱਲੋਂ ਫਾਇਰ ਕੀਤੇ ਜਾ ਰਹੇ ਸੀ, ਉਹ ਬਾਹਰੋਂ ਅੰਦਰ ਆ ਰਹੇ ਸੀ ਕਿ ਅੰਦਰੋਂ ਬਾਹਰ ਜਾ ਰਹੇ ਸੀ?
ਬਾਹਰੋਂ ਅੰਦਰ ਆਏ ਨੇ ਜੀ ਭੱਜਦੇ।
ਤੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਲੋਕਾਂ ਦੇ ਵੱਲੋਂ ਫਾਇਰ ਕੀਤੇ ਗਏ ਆ, ਜਿਨ੍ਹਾਂ ਦਾ ਨਾਮ ਲਿੱਤਾ ਜਾ ਰਿਹਾ, ਜਿਨ੍ਹਾਂ ਦੇ ਉੱਤੇ FIR ਵੀ ਹੋਈ ਆ, ਸ਼ੁਭਮ ਮੋਟਾ, ਅੰਕੁਰ, ਉਹ ਵਿਵਾਹ ਸਮਾਗਮ ਵਿੱਚ ਕਿਹਾ ਜਾ ਰਿਹਾ ਕਿ ਅੰਦਰ ਮੌਜੂਦ ਸੀ।
ਭਾਜੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਫਾਇਰਿੰਗ ਹੋਈ ਕਿਹਨੇ ਕੀਤੀ ਕਿਹਨੇ।
ਤੇ ਕਿੰਨੇ ਲੋਕਾਂ ਦੀ ਡੈਥ ਹੋਈ ਹੈ ਇਸ ਸਾਰੇ ਮਾਮਲੇ 'ਚ?
ਮੈਨੂੰ ਤਾਂ ਜਿਨ੍ਹਾਂ ਨੇ ਇੱਕ ਤਾਂ ਮੇਰੇ ਮਾਸੀ ਜੀ ਨੇ ਜੀ ਜਲੰਧਰ, ਇੱਕ ਮੇਰਾ ਭਰਾ ਹੀ ਹੈ ਜੀ, ਆਪਣੇ ਨਾਲ ਰਹਿੰਦੇ ਸੀ, ਨਾਲ ਹੀ ਸਾਂਝੀ ਕੰਧ ਹੈ ਜੀ, ਛੋਟੇ ਹੁੰਦੇ ਤੋਂ ਇਕੱਠੇ ਪਲੇ ਵੱਡੇ ਹੋਏ ਹਾਂ, ਵਾਸੂ ਚੋਪੜਾ ਜੀ ਉਹਨਾਂ ਦੇ ਜੀ।
ਹੂੰ। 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 ਤੇ ਕਿੰਨੀ ਏਜ ਸੀ ਇਹਨਾਂ ਦੀ?
ਮਾਸੀ ਜੀ ਦੀ ਏਜ ਸੀਗੀ ਜੀ ਉਹੀ 35 ਅਤੇ ਜਿਹੜਾ ਬ੍ਰਦਰ ਹੈਗਾ ਉਹਦੀ ਵੀ ਏਜ ਇੰਨੀ ਸੀ 33 ਦੇ ਜੀ, ਪਾਪਾ ਦੇ ਕਲੋਜ਼ ਫਰੈਂਡ ਦਾ ਬੇਟਾ ਸੀ।
ਹੂੰ। ਤੇ ਇੰਜਰਡ ਕਿੰਨੇ ਨੇ?
10 ਸਾਲ ਦਾ। ਦੋ ਇੰਜਰਡ ਨੇ ਜੀ।
ਤੇ ਇਹ ਤੁਸੀਂ ਇਹ ਜਿਹਨਾਂ ਦੇ ਵੱਲੋਂ ਫਾਇਰ ਕੀਤੇ ਗਏ, ਇਹਨਾਂ ਨੂੰ ਵਿਵਾਹ ਸਮਾਗਮ ਵਿੱਚ ਨਿਮੰਤਰਣ ਦਿੱਤਾ ਸੀ, ਇਨਵੀਟੇਸ਼ਨ ਸੀਗਾ ਕੋਈ ਇਹਨਾਂ ਦਾ?
ਭਾਜੀ ਜੇ ਇਨਵੀਟੇਸ਼ਨ ਹੋਊਗਾ ਤਾਂ ਭਾਜੀ ਭੱਜਦੇ ਹੋਏ ਆ ਕੇ ਅੰਦਰ ਫਾਇਰ ਥੋੜ੍ਹੀ ਕੱਢਣਗੇ।
ਹੂੰ। ਤਾਂ ਇਹ ਬਾਹਰੋਂ ਦੀ, ਤੁਹਾਡੇ ਕਹਿਣ ਦੇ ਮੁਤਾਬਕ ਇਹ ਬਾਹਰੋਂ ਦੀ ਭੱਜਦੇ ਹੋਏ ਅੰਦਰ ਆਏ ਆ ਤੇ ਅੰਦਰ ਫਾਇਰ ਕੱਢੇ ਇਹਨਾਂ ਨੇ।
ਹਾਂਜੀ। ਸਮਝ ਹੀ ਨਹੀਂ ਆਈ ਭਾਜੀ ਹੋਇਆ ਕੀ, ਇੱਕ ਤਾਂ ਭਾਜੀ ਚਾਵਾਂ ਨਾਲ ਫੰਕਸ਼ਨ ਕੀਤਾ ਸੀ ਬਸ ਜੀ।
ਹੂੰ।
ਕੀ ਹੋਇਆ, ਕਿਹਦੀ ਨਜ਼ਰ ਲੱਗੀ, ਕੀ ਹੋਇਆ ਭਾਜੀ ਸਮਝ ਹੀ ਨਹੀਂ ਆਈ, ਸਭ ਕੁਝ ਖਤਮ ਹੋ ਕੇ ਰਹਿ ਗਿਆ।
ਕਿੰਨੇ ਕੁ ਰਾਊਂਡ ਫਾਇਰ ਹੋਏ ਹੋਣਗੇ ਤੁਹਾਡੇ ਮੁਤਾਬਕ?
ਕੁਛ ਨਹੀਂ ਪਤਾ ਭਾਜੀ, 5-7 ਗੋਲੀਆਂ ਦੀ ਆਵਾਜ਼ ਤਾਂ ਆਈ ਹੈ ਭਾਜੀ।
ਤੇ ਅੱਛਾ, ਤੇ ਜਦੋਂ ਇਹ ਸਾਰਾ ਹੋਇਆ ਉਸ ਤੋਂ ਬਾਅਦ ਇਹ ਮੌਕੇ 'ਤੇ ਕੋਈ ਫੜੇ ਵੀ ਗਏ ਜਾਂ ਕੋਈ ਕਿ ਫਰਾਰ ਹੈ ਕੋਈ ਉਸ ਤੋਂ ਬਾਅਦ?
ਹਾਂਜੀ। ਨਹੀਂ ਨਹੀਂ, ਦੱਸਿਓ, 5-7 ਭੱਜਦੇ ਆਏ, ਭੱਜਦੇ ਹੀ ਬਾਹਰ ਨੂੰ ਵਾਪਸ ਚਲੇ ਗਏ, ਤਾਂ ਰੁਕੇ ਹੀ ਨਹੀਂ 1-2 ਮਿੰਟ ਵੀ।
ਹੂੰ। ਤੇ ਦੱਸਿਆ ਜਾ ਰਿਹਾ ਵਿਵਾਹ ਸਮਾਗਮ ਵਿੱਚ ਕਈ ਰਾਜਨੀਤਿਕ ਆਗੂ, ਵੱਡੇ MLA ਵੀ ਮੌਜੂਦ ਸੀਗੇ।
ਸਰ ਸਾਰੇ ਆਏ ਹੋਏ ਸੀਗੇ, ਅਸੀਂ ਤਾਂ ਇੱਕ ਪਰਿਵਾਰਿਕ ਰਿਲੇਸ਼ਨ ਹੈ ਜੀ ਸਾਰਿਆਂ ਨਾਲ।
ਹੂੰ।
MLA ਸਾਹਿਬ ਵੀ ਸੀ ਉੱਥੇ, ਸਾਰੇ ਸੀਗੇ ਜੀ।
ਤੇ ਕਿਹੜੇ ਕਿਹੜੇ MLA ਮੌਜੂਦ ਸੀਗੇ?
ਅਸੀਂ ਤਾਂ ਮਿਲਣੀਆਂ ਕਰਾ ਰਹੇ ਸੀ ਜੀ ਬੱਗਾ ਜੀ, ਅਸੀਂ ਨਾਲ ਰਹਿੰਦੇ ਹਾਂ ਜੀ, ਸਲੇਮ ਟਾਬਰੀ ਸਾਡੀ ਰਿਹਾਇਸ਼ ਹੈ, ਪਰਿਵਾਰ ਹੈ ਜੀ ਸਾਡਾ, ਉਹ ਵੀ ਉੱਥੇ ਸੀ, ਉਹਨਾਂ ਦੀ ਮਿਲਣੀ ਹੋ ਰਹੀ ਸੀ।
ਹੂੰ। ਅੱਛਾ।
ਸਾਡਾ ਤਾਂ ਇੱਦਾਂ ਦਾ ਕੁਛ ਹੈ ਹੀ ਨਹੀਂ ਸੀ ਜੀ, ਸਮਝ ਹੀ ਨਹੀਂ ਹੋਇਆ ਕੀ ਹੈ ਜੀ, ਬਣ ਕੀ ਹੈ ਸਾਡੇ ਨਾਲ ਤਾਂ।
ਹੂੰ। ਤਾਂ ਤੁਹਾਨੂੰ ਕਾਫੀ ਮਤਲਬ ਕਿ ਖੁਦ ਦਾ ਮਤਲਬ ਵਿਆਹ ਸਮਾਗਮ ਖੁਸ਼ੀਆਂ ਜਿਹੜੀਆਂ ਵਾ ਗਮੀ ਦੇ ਵਿੱਚ ਬਦਲ ਗਈਆਂ ਵਾ।
ਹਾਂਜੀ, ਤੁਸੀਂ ਇਹ ਸੋਚੋ ਹਲੇ ਐਂਟਰੀ ਹੋਈ ਹੋਵੇ, ਵਿਆਹ ਕਾਹਦਾ ਰਹਿ ਗਿਆ ਜੀ, ਤਾਂ ਖਤਮ ਹੀ ਹੋ ਗਿਆ ਜੀ ਸਭ ਕੁਛ।
ਹੂੰ। ਹੂੰ। ਵਿਆਹ ਸਮਾਗਮ ਫਿਰ ਅੱਗੇ ਹੋਇਆ ਪੂਰਾ ਕਿ ਵਿੱਚ ਹੀ ਰੋਕਣਾ ਪੈ ਗਿਆ?
ਭਾਜੀ ਨਹੀਂ ਰੋਕਤਾ ਜੀ, ਅੱਜ ਰਿਸੈਪਸ਼ਨ ਸੀ ਉਹ ਵੀ ਕੈਂਸਲ ਕਰਤੀ, ਕਿੱਥੋਂ ਕਰ ਲਾਂਗੇ ਜੀ, ਘਰ ਦੇ ਜੀਅ ਨਹੀਂ ਰਹੇ, ਵਿਆਹ ਕਿੱਥੋਂ ਕਰ ਲਾਂਗੇ, ਕੀ ਕਰ ਲਾਂਗੇ ਜੀ।
ਤੇ ਲਾਵਾਂ ਫੇਰੇ ਵਗੈਰਾ ਕੁਛ ਨਹੀਂ ਹੋਇਆ?
ਨਹੀਂ ਭਾਜੀ, ਉਹ ਘਰੇ ਆ ਕੇ ਬਸ ਪੰਡਿਤ ਜੀ ਨੇ ਮੰਦਰ ਮੱਥਾ ਟਿਕਾ ਦਿੱਤਾ ਸੀ ਜੀ ਦੋਨਾਂ ਦੇ ਉੱਥੇ, ਇੱਥੇ ਮੰਦਰ ਲਿਆਏ ਸੀ ਉਸੇ ਟਾਈਮ, ਉੱਥੋਂ ਤਾਂ ਨਿਕਲ ਗਏ ਸੀ ਜੀ, ਡਰ ਗਿਆ ਸੀ ਸਾਰਾ ਪਰਿਵਾਰ ਕਿ ਦੁਬਾਰਾ ਨਾ ਕੋਈ ਆ ਕੇ ਦੁਬਾਰਾ ਗੋਲੀਆਂ ਚਲਾ ਦੇਵੇ।
ਹੂੰ। ਹੂੰ। ਤੇ ਕੀ ਮੰਗ ਕਰਦੇ ਹੋ, ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੇ ਵੱਲੋਂ ਇਸ ਤਰ੍ਹਾਂ ਦਾ ਇਨਸੀਡੈਂਟ ਨੂੰ ਅੰਜਾਮ ਦਿੱਤਾ ਗਿਆ?
ਭਾਜੀ ਹੁਣ ਸਾਨੂੰ ਤਾਂ ਪਤਾ ਹੀ ਨਹੀਂ ਜੀ ਕੀ ਹੋਇਆ ਕੀ ਨਹੀਂ ਹੋਇਆ ਜੀ। ਸਾਰਾ ਕੁਛ ਤਾਂ ਇਸ ਟਾਈਮ ਤਾਂ ਜੀ ਸਭ ਕੁਝ ਲੁੱਟਿਆ ਗਿਆ ਬਸ, ਇਹ ਲਾ ਲਓ ਜੀ।
ਜੀ, ਸਮਝ ਸਕਦੇ ਹਾਂ ਕਿ ਤੁਹਾਡੇ ਕੀ ਹਾਲਾਤ ਹੋਣਗੇ, ਕਿਉਂਕਿ ਖੁਸ਼ੀ ਦਾ ਮਾਹੌਲ ਜਦੋਂ ਇਸ ਤਰ੍ਹਾਂ ਦਾ ਇੰਸੀਡੈਂਟ ਹੋ ਜਾਂਦਾ ਤਾਂ ਬਹੁਤ ਮੈਨੇਜ ਕਰਨਾ ਔਖਾ ਹੋ ਜਾਂਦਾ ਜਦੋਂ ਪਰਿਵਾਰਿਕ ਮੈਂਬਰ ਦੀ ਕਿਸੇ ਦੀ ਮੌਤ ਹੋ ਜਾਂਦੀ ਹੈ ਇਸ ਤਰ੍ਹਾਂ।
ਬਸ ਜੀ ਪੁੱਛੋ ਨਾ ਜੀ, ਬਸ ਕਿੱਥੇ ਸੋਚਿਆ ਹੁੰਦਾ ਜੀ, 100 ਚੀਜ਼ਾਂ ਹੁੰਦੀਆਂ, ਰਿਸੈਪਸ਼ਨ ਸੀ ਅੱਜ, ਅੱਗੇ ਹੋਰ 100 ਚੀਜ਼ਾਂ ਸੋਚੀਆਂ ਹੁੰਦੀਆਂ, ਬੰਦਾ ਕੀ ਉਹਨੂੰ ਕੀ ਭਾਣਾ ਵਰਤ ਜਾਵੇ, ਕੀ ਪਤਾ ਜੀ ਕੀ ਲਿਖਿਆ ਕੀ ਹੈ ਜੀ।
ਹੂੰ। ਹੂੰ। ਜਿਹੜੇ ਦੋ ਲੋਕਾਂ ਦੀ ਮੌਤ ਹੋਈ ਆ ਉਹ ਤੁਹਾਡੇ ਵੱਲੋਂ ਦੁੱਲੇ ਸਾਈਡ ਤੋਂ ਹੀ ਸੀਗੇ ਦੋਨੋਂ?
ਹਾਂਜੀ ਸਰ ਜੀ, ਦੋਨੋਂ ਮੇਰੇ ਵੱਲੋਂ ਇਨਵਾਈਟਡ ਸੀ ਜੀ।
ਓਕੇ। ਇੱਕ ਤੁਹਾਡੇ ਮਾਸੀ ਲੱਗਦੇ ਨੇ ਤੇ ਇੱਕ ਤੁਹਾਡੇ ਦੋਸਤ ਨੇ।
ਹਾਂਜੀ, ਦੋਸਤ ਵੀ ਜੀ ਭਰਾ ਹੀ ਹੈ ਜੀ, ਦੋਸਤ ਕਾਹਦੇ,
ਹੂੰ।
ਦੋਸਤ ਹੋਰ ਵੱਖਰੀ ਚੀਜ਼ ਜੀ, ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠੇ ਰਹਿਣਾ ਜੀ, ਸਾਂਝੀ ਕੰਧ ਹੈ ਜੀ ਸਾਡੀ।
ਹੂੰ। ਹੂੰ। ਜੀ ਠੀਕ ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।
ਠੀਕ ਹੈ ਭਾਈ।
ਜੀ ਬਿਲਕੁਲ, ਇਹ ਸੀਗੇ ਲੁਧਿਆਣਾ ਦੇ ਵਿੱਚ ਵਿਵਾਹ ਸਮਾਗਮ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ, ਦੁੱਲੇ ਵੱਲੋਂ ਖੁਦ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਸਾਰਾ ਇੰਸੀਡੈਂਟ ਵਾਪਰਿਆ। ਉਹ ਬਰਾਤ ਹਾਲੇ ਰਿਜ਼ੋਰਟ ਦੇ ਵਿੱਚ ਐਂਟਰੀ ਕਰ ਰਹੀ ਸੀ, ਸਟੇਜ ਵੱਲ ਨੂੰ ਜਾ ਰਹੀ ਸੀ ਤੇ ਅਚਾਨਕ ਉਹਨਾਂ ਦਾ ਕਹਿਣ ਦੇ ਮੁਤਾਬਕ ਕਿ ਕੁਝ ਲੋਕ ਬਾਹਰੋਂ ਦੀ ਫਾਇਰ ਕਰਦੇ ਹੋਏ ਅੰਦਰ ਆਏ ਤੇ ਸਾਰਾ ਇੰਸੀਡੈਂਟ ਕੁਛ ਹੀ ਮਿੰਟਾਂ 'ਚ ਇਸ ਤਰ੍ਹਾਂ ਵਾਪਰਿਆ, ਕਿਸੇ ਨੂੰ ਕੁਛ ਸਮਝ ਨਹੀਂ ਹੋਈ। ਦੁੱਲੇ ਵੱਲੋਂ ਖੁਦ ਜਿਹੜਾ ਵਾ ਲੁੱਕ ਕੇ ਛੁਪ ਕੇ ਜਾਨ ਬਚਾਈ ਗਈ ਹੈ ਤੇ ਇਸ ਸਾਰੇ ਮਾਮਲੇ ਨੂੰ ਲੈ ਕੇ ਸਾਰੇ ਘਟਨਾ ਤੋਂ ਉਹਨਾਂ ਦੇ ਵੱਲੋਂ ਜਿਹੜਾ ਵਾ ਖੁਲਾਸਾ ਕੀਤਾ ਗਿਆ ਕਿ ਉਹਨਾਂ ਇਸ ਸਾਰੇ ਹਾਦਸੇ ਦੇ ਵਿੱਚ ਉਹਨਾਂ ਦੇ ਮਾਸੀ ਤੇ ਉਹਨਾਂ ਦੇ ਦੋਸਤ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਵਿਅਕਤੀ ਜ਼ਖਮੀ ਦੱਸਿਆ ਜਾ ਰਿਹਾ ਵਾ।